ਸੋ ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜੋਧ ਸਿੰਘ ਵਾਲਾ ਵਿੱਚ ਪਹੁੰਚੇ ਹਾਂ, ਜਿੱਥੇ ਕਿ ਲਖਵਿੰਦਰ ਸਿੰਘ ਨੰਬਰਦਾਰ ਵੱਲੋਂ, ਹਰਪਾਲ ਸਿੰਘ ਵੱਲੋਂ ਤੇ ਹੁਸ਼ਿਆਰ ਸਿੰਘ ਵੱਲੋਂ ਜਿਹੜਾ ਇੱਕ ਚੋਣਾਂ ਦੇ ਬਿਗਲ ਵੱਜਣ ਦੇ ਕਾਰਨ ਜਿਹੜਾ ਇੱਕ ਉਹਨਾਂ ਨੇ ਇਕੱਠ ਕੀਤਾ ਇੱਥੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਸਰਦਾਰ ਸਰਵਨ ਸਿੰਘ ਧੁੰਨ। ਅਸੀਂ ਉਹਨਾਂ ਦੇ ਨਾਲ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ।
ਹਾਂਜੀ, ਜਿਸ ਤਰ੍ਹਾਂ ਚੋਣਾਂ ਦੇ ਸੰਬੰਧ ਦੇ ਵਿੱਚ ਚੋਣਾਂ ਦਾ ਬਿਗਲ ਵੱਜ ਗਿਆ ਹੈ ਤੇ ਵੇਖੋ, ਅੱਜ ਤੁਸੀਂ ਪਿੰਡ ਜੋਧ ਸਿੰਘ ਵਾਲੇ ਪਹੁੰਚੇ ਹੋ, ਕੀ ਮੈਸੇਜ ਹੈ ਜੀ ਪਬਲਿਕ
ਵੀਰੇ, ਮੈਸੇਜ ਤੁਸੀਂ ਆਪ ਹੀ ਵੇਖਿਆ, ਆਪ ਮੁਹਾਰਾ ਇਕੱਠ, ਇੰਨੀ ਵੱਡੀ ਗਿਣਤੀ 'ਚ ਸਾਡੇ ਭਰਾ ਬੈਠੇ ਆ। ਲੋਕ ਆਮ ਆਦਮੀ ਦਾ ਸਾਥ ਦੇਣ ਲਈ ਤਿਆਰ ਬਰ ਤਿਆਰ ਨੇ। ਝਾੜੂ ਤੇ ਮੋਹਰਾਂ ਲਾ ਕੇ ਭੁੱਲਰ ਸਾਹਿਬ ਨੂੰ ਐਮਪੀ ਬਣਾਉਣ ਲਈ ਤਿਆਰ ਬੈਠੇ ਆ ਲੋਕ।
ਤੇ ਸਰ, ਤੁਸੀਂ ਅੱਜ ਜਿਹੜਾ ਵਿਸ਼ੇਸ਼ ਤੌਰ ਤੇ ਪਹੁੰਚੇ ਐਮਐਲਏ ਸਾਹਿਬ ਤੇ ਇਲੈਕਸ਼ਨ ਦੇ ਸੰਬੰਧ ਵਿੱਚ ਆਮ ਪਬਲਿਕ ਨੂੰ ਕੀ ਮੈਸੇਜ?
ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਸਾਡੇ ਨਗਰ ਦੇ ਵਿੱਚੋਂ ਜਿੰਨੀ ਵੀ ਸੰਗਤ ਹੈ ਸਾਡੀ, ਪਿਛਲੀ ਵਾਰ ਵਿਧਾਨ ਸਭਾ ਦੇ ਸਮੇਂ ਥੋੜ੍ਹੀਆਂ ਸਾਡੀਆਂ ਵੋਟਾਂ ਘਟ ਗਈਆਂ ਸੀ। ਇਸ ਵਾਰ ਇਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਹਿੱਕ ਠੋਕ ਕੇ ਅਸੀਂ ਜਿਹੜੇ ਨਗਰ ਦੇ ਵਿੱਚੋਂ ਆਪਣੀਆਂ ਵੋਟਾਂ ਜਿਹੜੀਆਂ ਉਹ ਵਧਾਵਾਂਗੇ, ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਲੀਡ ਕਰਾਵਾਂਗੇ ਜੀ। ਤੇ ਜਨਤਾ ਨੂੰ, ਸਿਰਫ ਸਾਡੇ ਪਿੰਡ ਵਾਸੀ ਨੇ, ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਇਹ ਡਿਵੈਲਪਮੈਂਟ ਦੇ ਕੰਮ, ਵਿਕਾਸ ਦੇ ਕੰਮ ਨੇ। ਸਰਦਾਰ ਸਰਵਣ ਸਿੰਘ ਧੁੰਨ ਨੇ ਵਿਸ਼ਵਾਸ ਦਵਾਇਆ ਵੀ ਐਮਐਲਏ ਸਾਹਿਬ ਨੇ ਵੀ ਜਿਹੜੇ ਰਹਿੰਦੇ ਕੰਮ ਕੱਚੇ ਰਸਤਿਆਂ ਦੇ, ਸੜਕ ਦੇ, ਪਿੰਡ ਦੇ, ਛੱਪੜ ਦੇ, ਸਾਰਿਆਂ ਦੇ ਇਹਨਾਂ ਆਖਿਆ ਵੀ ਅਸੀਂ ਬਿਲਕੁਲ ਕਰਵਾ ਕੇ, ਜੇ ਕਰਵਾਵਾਂਗੇ ਤੇ ਅਗਾਂਹ ਵੋਟਾਂ 27 ਵਾਲੀਆਂ ਮੰਗਣ ਆਵਾਂਗੇ, ਨਹੀਂ ਤਾਂ ਨਹੀਂ ਆਵਾਂਗੇ ਬਿਲਕੁਲ।
ਇਹ ਐਮਐਲਏ ਸਾਹਿਬ, ਇਹਨਾਂ ਨੇ ਪਿੰਡ ਵੱਲੋਂ ਜਿਹੜਾ ਵਿਸ਼ਵਾਸ ਦਵਾਇਆ ਤੇ ਇਹਨਾਂ ਦੇ ਜਿਹੜੇ ਰਹਿੰਦੇ ਕਾਰਜ ਜਿਹੜੇ ਉਹ ਕਦੋਂ ਕੁ ਤੱਕ ਹੋ ਸਕਦੇ?
ਇਹ ਵੀਰੇ ਹੁਣ ਆਹ ਚੋਣ ਜਾਬਤਾ ਲੱਗਾ ਹੋਇਆ, ਇਹ ਤੋਂ ਬਹੁਤ ਜਲਦੀ ਜਿਹੜੇ ਪੰਚਾਇਤਾਂ 'ਚ ਪ੍ਰਬੰਧਕ ਵੀ ਲੱਗ ਚੁੱਕੇ ਆ। ਪਹਿਲਾਂ ਚਲੋ ਸਰਪੰਚ ਵੀ ਦੂਜੇ ਸੀ, ਉਹ ਸਾਰੇ ਕੰਮ ਚੋਣ ਖਤਮ ਹੁੰਦਿਆਂ ਸਾਰੇ ਕੰਮ ਜਿਹੜੇ ਵਿਕਾਸ ਦੇ ਉਹ ਸ਼ੁਰੂ ਕਰ ਦਾਂਗੇ।
ਤੁਸੀਂ।